ਤੁਸੀਂ ਇੱਕ ਕੰਚ ਦੀ ਬੋਤਲ ਲੈ ਲਓ, ਉਹਦੇ 'ਚ ਇੱਕ ਚੱਕਰੀ ਫੁੱਲ ਤੁਸੀਂ ਇਸ ਤਰ੍ਹਾਂ ਦਾ ਉਹਦੇ ਵਿੱਚ ਪਾ ਦਿਓ ਤੇ ਉਹੀ ਪਾਣੀ ਤੁਸੀਂ ਸਾਰਾ ਦਿਨ ਪੀਣਾ ਵਾ। ਉਹਦੇ 'ਚ ਫੇਰ ਪਾਣੀ ਪਾ ਲਿਆ, ਫੇਰ ਪੀ ਲਿਆ, ਫੇਰ ਪਾਣੀ ਪਾ ਲਿਆ। ਕੋਈ ਪਾਣੀ ਨੂੰ ਗਰਮ ਨਹੀਂ ਕਰਨਾ, ਕੁਛ ਨਹੀਂ ਕਰਨਾ ਹੈਗਾ। ਉਹੀ ਪਾਣੀ ਤੁਸੀਂ ਸਾਰਾ ਦਿਨ ਪੀਣਾ। ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ, ਜੇ ਇੱਕ ਵਾਰ ਵੀ ਤੁਹਾਡੇ ਸਰੀਰ ਦੇ ਵਿੱਚ ਗੈਸ ਬਣ ਗਈ ਤਾਂ ਗੱਲ ਕਰਿਓ। ਹੁਣ ਚੱਕਰੀ ਫੁੱਲ ਕੰਮ ਕੀ ਕਰਦਾ ਵਾ ਫਰੂਕੀ ਜੀ? ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੱਸ ਕੇ ਹਟੇ ਵੀ ਸਾਰੇ ਰੋਗ ਤੁਹਾਡੇ ਲਿਵਰ ਤੋਂ ਨੇ। ਬੜੇ ਲੋਕਾਂ ਦੇ ਅੱਜ ਦੀ ਡੇਟ 'ਚ ਹਾਲਾਤ ਇਹ ਨੇ ਵੀ ਫੈਟੀ ਲਿਵਰ ਆਇਆ ਹੋਇਆ, ਲਿਵਰ ਬਿਲਕੁਲ ਪੱਥਰ ਬਣਿਆ ਹੋਇਆ। ਲਿਵਰ ਹੈਗਾ ਸਪੰਜ ਵਰਗਾ। ਸਪੰਜ ਦੀ ਕਾਰੀਗਰੀ ਕੀ ਹੈ ਵੀ ਤੁਸੀਂ ਉਹਦੇ ਉੱਤੇ ਪਾਣੀ ਪਾਓ, ਉਹਨੂੰ ਸੋਕਦੀ ਹੈ, ਸੋਕ ਕੇ ਉਹਦੇ ਨਰਿਸ਼ਮੈਂਟ ਦੇ ਕੇ, ਉਹਦੇ ਨਾਲ ਐਂਜ਼ਾਈਮ ਰਲਾ ਕੇ ਉਹਨੂੰ ਫਿਰ ਨੁੱਚੜ ਕੇ ਅੱਗੇ ਰਿਲੀਜ਼ ਕਰ ਦਿੰਦੀ ਹੈ। ਜਦੋਂ ਤੁਹਾਡਾ ਲਿਵਰ ਹੀ ਫੈਟੀ ਹੋ ਗਿਆ ਤਾਂ ਤੁਹਾਡੇ ਰੋਮ ਬੰਦ ਹੋ ਗਏ, ਜਿੰਨਾ ਰੋਮਾਂ ਨੇ ਤੁਹਾਡੇ ਸਾਰਾ ਖਾਦਾ ਪੀਤਾ ਪਚਾਉਣਾ ਸੀ ਤੇ ਅੰਦਰ ਰਚਾਉਣਾ ਸੀ। ਹੁਣ ਜਦੋਂ ਰੋਮ ਬੰਦ ਹੋ ਗਏ, ਸਪੰਜ ਬੰਦ ਹੋ ਗਈ, ਸਪੰਜ ਦੇ ਵਿੱਚ ਜਾਣਾ ਕੁਛ ਨਹੀਂ। ਤੇ ਮਹਾਰਾਜਾ ਸ਼ਾਹੀ ਸ਼ਰਬਤ ਕਹਿ ਲਓ, ਚਾਹੇ ਸਾਡਾ ਇਸ ਤਰ੍ਹਾਂ ਦੇ ਜਿਹੜੇ ਘਰੇਲੂ ਨੁਕਤੇ ਨੇ, ਇਹ ਨੁਕਤਿਆਂ ਦੀ ਕਾਰੀਗਰੀ ਇਹ ਹੈ ਵੀ ਤੁਹਾਡੇ ਲਿਵਰ ਦੇ ਰੋਮਾਂ ਨੂੰ ਖੋਲ ਦਿੰਦਾ।